ਪ੍ਰਧਾਨ ਮੰਤਰੀ Narendra Modi ਦੇ ਅੱਜ ਦੇ ਪੰਜਾਬ ਦੌਰੇ ਤੋਂ ਪਹਿਲਾਂ ਬੀਤੀ ਦੇਰ ਰਾਤ ਮੈਡਮ ਨਵਜੋਤ ਕੌਰ ਸਿੱਧੂ ਦੇ ਵੱਲੋਂ ਕਾਂਗਰਸ ਨੂੰ ਅਲਵਿਦਾ ਕਹਿ ਦਿੱਤਾ ਗਿਆ। ਕਿ ਮੈਡਮ ਨਵਜੋਤ ਕੌਰ ਸਿੱਧੂ ਤੋਂ ਬਾਅਦ ਹੁਣ ਨਵਜੋਤ ਸਿੰਘ ਸਿੱਧੂ ਵੀ ਕਾਂਗਰਸ ਤੋਂ ਆਪਣੇ ਆਪ ਨੂੰ ਸਾਈਡਲਾਈਨ ਕਰਨਗੇ? ਕਿ ਸਿੱਧੂ ਜੋੜਾ BJP ਦੇ ਵਿੱਚ ਸ਼ਮੂਲੀਅਤ ਕਰਨ ਜਾ ਰਿਹਾ ਹੈ? ਖਬਰ ਬੜੀ ਅਹਿਮ ਹੈ, ਗੱਲਬਾਤ ਇਸ ਉੱਪਰ ਕਰਨੀ ਹੈ। ਤੇ ਉਧਰ 328 ਸਰੂਪ ਮਾਮਲੇ ਦੇ ਵਿੱਚ ਹਰ ਇੱਕ ਦਿਨ ਵੱਡੇ ਬਦਲਾਅ ਹੋ ਰਹੇ ਨੇ। ਹੁਣ 328 ਸਰੂਪ ਦਾ ਮਾਮਲਾ ਨਹੀਂ ਬਲਕਿ 880 ਸਰੂਪ ਲਾਪਤਾ ਹੋਏ ਨੇ। 328 ਸਰੂਪ ਲੱਭੇ ਨਹੀਂ ਤੇ 880 ਸਰੂਪ ਹੁਣ ਕਿੱਥੋਂ ਲੱਭਣਗੇ? ਇਹ ਪੂਰਾ ਮਾਮਲਾ ਕਿਵੇਂ ਸਾਹਮਣੇ ਆਇਆ, ਇਸ ਤੇ ਬਹੁਤ ਅਹਿਮ ਗੱਲਬਾਤ ਕਰਨੀ ਹੈ ਤੇ ਨਾਲ ਹੀ ਨਾਲ ਗੱਲਬਾਤ ਕਰਨੀ ਹੈ ਬਿਕਰਮ ਸਿੰਘ ਮਜੀਠੀਆ ਦੀ ਸੁਰੱਖਿਆ ਦੀ। ਬਿਕਰਮ ਸਿੰਘ ਮਜੀਠੀਆ ਦੀ ਸੁਰੱਖਿਆ ਗੰਭੀਰ ਮੁੱਦਾ ਬਣਦਾ ਜਾ ਰਿਹਾ ਹੈ। ਅਦਾਲਤ ਦੇ ਵਿੱਚ ਸੀਲਬੰਦ ਰਿਪੋਰਟ ਪੇਸ਼ ਕੀਤੀ ਗਈ ਆ, ਉਸ ਰਿਪੋਰਟ ਦੇ ਵਿੱਚ ਕੀ ਕੁਝ ਖੁਲਾਸੇ ਕੀਤੇ ਗਏ ਨੇ, ਇਸ ਤੇ ਬਹੁਤ ਅਹਿਮ ਗੱਲਬਾਤ ਕਰਨੀ। ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ khaber sawer, ਮੈਂ ਅਜੇ ਰੱਖੜਾ। ਇਹਨਾਂ ਖਬਰਾਂ ਤੇ ਵਿਚਾਰ ਚਰਚਾ ਕਰਨ ਦੇ ਲਈ ਮੇਰੇ ਨਾਲ ਨੇ ਪ੍ਰੋਫੈਸਰ ਮਨਜੀਤ ਸਿੰਘ ਅਣਖੀ ਜੀ। ਸਭ ਤੋਂ ਪਹਿਲਾਂ ਮੈਂ ਉਹਨਾਂ ਦਾ ਪ੍ਰੋਗਰਾਮ ਦੇ ਵਿੱਚ ਸਵਾਗਤ ਕਰੂੰਗਾ। ਅਣਖੀ ਸਰ, ਬਹੁਤ ਬਹੁਤ ਸਵਾਗਤ ਹੈ ਤੁਹਾਡਾ।
ਬਹੁਤ ਬਹੁਤ ਸ਼ੁਕਰੀਆ ਰਖੜਾ ਸਾਹਿਬ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।
ਅਣਖੀ ਸਰ, ਮੈਡਮ ਨਵਜੋਤ ਕੌਰ ਸਿੱਧੂ ਪਿਛਲੇ ਕਾਫੀ ਦਿਨਾਂ ਤੋਂ ਆਪਣੇ ਮਨ ਦੇ ਅੰਦਰ ਜੋ ਗੁੱਸਾ ਪਾਲੀ ਬੈਠੇ ਸੀ, ਬੀਤੇ ਕੱਲ ਉਹਨਾਂ ਦੇ ਵੱਲੋਂ ਉਹ ਭੜਾਸ ਕੱਢ ਹੀ ਦਿੱਤੀ ਜੀ। ਇੱਕ ਐਕਸ ਟਵੀਟ ਦੇ ਜ਼ਰੀਏ ਉਹਨਾਂ ਦੇ ਵੱਲੋਂ ਇਸ ਗੱਲ ਦਾ ਜ਼ਿਕਰ ਕੀਤਾ ਗਿਆ ਕਿ ਉਹ ਕਾਂਗਰਸ ਨੂੰ ਛੱਡ ਰਹੇ ਨੇ, ਪਰ ਪ੍ਰਧਾਨ ਮੰਤਰੀ ਦੇ ਪੰਜਾਬ ਦੌਰੇ ਤੋਂ ਪਹਿਲਾਂ ਇੱਕੋ ਦਮ ਉਹਨਾਂ ਦੇ ਵੱਲੋਂ ਇਹ ਟਵੀਟ ਕਰ ਦੇਣਾ ਬਹੁਤ ਸਾਰੇ ਸਵਾਲ ਖੜੇ ਕਰ ਰਿਹਾ ਹੈਗਾ। ਤੁਸੀਂ ਕਿਵੇਂ ਦੇਖਦੇ ਹੋ ਕਿ ਵਾਕਈ ਹੀ ਇਸ ਗੱਲ ਤੇ ਮੋਹਰ ਲੱਗਣ ਵਾਲੀ ਆ ਕਿ ਮੈਡਮ ਨਵਜੋਤ ਕੌਰ ਸਿੱਧੂ BJP ਦੇ ਵਿੱਚ ਸ਼ਾਮਲ ਹੋਣ ਜਾ ਰਹੇ ਨੇ ਜੀ?
ਦੇਖੋ, ਅੱਜ ਪ੍ਰਧਾਨ ਮੰਤਰੀ Narendra Modi ਉਹਨਾਂ ਦਾ ਪੰਜਾਬ ਫੇਰੀ ਹੈ ਔਰ ਉਹਨਾਂ ਨੇ ਜਲੰਧਰ ਵਿਖੇ ਅੱਜ ਪਹੁੰਚਣਾ, ਡੇਰਾ ਬੱਲਾ ਵਿਖੇ 3:45 ਵਜੇ ਦਾ ਉਹਨਾਂ ਦਾ ਜਿਹੜਾ ਪ੍ਰੋਗਰਾਮ, ਜਿਹੜਾ ਸ਼ਡਿਊਲ ਆ ਉਹਨਾਂ ਦਾ ਹੈ।
ਜੀ।
ਔਰ ਇਹਦੇ ਸਮੇਂ ਦਰਮਿਆਨ ਉਹ ਆਦਮਪੁਰ ਜਿਹੜਾ ਸਟੇਸ਼ਨ ਆ ਉੱਥੇ ਉਤਰਨਗੇ। ਫਿਰ ਉਹਨਾਂ ਨੇ ਏਅਰਪੋਰਟ ਦਾ ਨਾਮ ਜਿਹੜਾ ਹੈ ਉਹ ਗੁਰੂ ਰਵਿਦਾਸ ਜੀ ਦੇ ਨਾਮ ਤੇ ਰੱਖਣਾ। ਫਿਰ 40 ਮਿੰਟ ਉਹਨਾਂ ਨੇ ਡੇਰਾ ਬੱਲਾ ਵਿਖੇ ਪਹੁੰਚਣਾ, ਉੱਥੇ ਉਹਨਾਂ ਨੇ ਸੰਗਤਾਂ ਨੂੰ ਵੀ ਸੰਬੋਧਨ ਕਰਨਗੇ ਔਰ ਜਿਹੜੇ ਉੱਥੋਂ ਦੇ ਗੱਦੀ ਨਸ਼ੀਨ ਨੇ ਉਹਨਾਂ ਨੂੰ ਵੀ ਮਿਲਣਗੇ, ਜਿਹੜੇ ਇਸ ਵੇਲੇ ਵਾਰਾਣਸੀ ਗਏ ਨੇ, ਪਰ ਉਦੋਂ ਤੱਕ ਉਹ ਕਹਿੰਦੇ ਨੇ ਕਿ ਉਹ ਵੀ ਪਹੁੰਚ ਜਾਣਗੇ। ਹੁਣ ਆਪਣੇ ਆਪ ਦੇ ਵਿੱਚ ਇਹ ਜਿਹੜੀ ਫੇਰੀ ਹੈ ਪ੍ਰਧਾਨ ਮੰਤਰੀ ਹੋਣਾ ਦੀ, ਇਹਦੇ ਉੱਤੇ ਸਾਰੇ ਪੰਜਾਬ ਦੀਆਂ ਨਜ਼ਰਾਂ ਜਿਹੜੀਆਂ ਟਿਕੀਆਂ ਹੋਈਆਂ ਨੇ। ਸ਼੍ਰੋਮਣੀ ਅਕਾਲੀ ਦਲ ਸੁਖਬੀਰ ਸਿੰਘ ਬਾਦਲ ਵੀ ਸਵਾਗਤ ਕਰ ਰਹੇ ਆ, ਦੂਜੇ ਪਾਸੇ ਪੰਜਾਬ ਸਰਕਾਰ ਜਿਹੜੀ Aam Aadmi Party ਦੀ ਆ ਉਹ ਵੀ ਪੱਬਾਂ ਭਾਰ ਹੈ ਕਿ ਸ਼ਾਇਦ ਪ੍ਰਧਾਨ ਮੰਤਰੀ ਕੋਈ ਇਸ ਮੌਕੇ ਤੇ ਅਹਿਮ ਐਲਾਨ ਜਿਹੜਾ ਉਹ ਕਰ ਸਕਦੇ ਆ ਪੰਜਾਬ ਵਾਸਤੇ, ਕਿਉਂਕਿ ਇਹ ਅੱਜ ਬਜਟ ਵੀ ਪੇਸ਼ ਹੋਣਾ ਤੇ ਇਹ ਪੰਜਾਬ ਵਾਸਤੇ ਜਿਹੜਾ ਆਖਰੀ ਬਜਟ ਹੈ, ਕਿਉਂਕਿ 27 ਦੇ ਵਿੱਚ ਜਿਹੜੀਆਂ ਉਹ ਚੋਣਾਂ ਹੋ ਜਾਣੀਆਂ ਨੇ। ਸੋ ਇਸ ਤਰੀਕੇ ਨਾਲ ਪ੍ਰਧਾਨ ਮੰਤਰੀ ਦੀ ਇਸ ਫੇਰੀ ਦੇ ਉੱਤੇ ਸਾਰੇ ਪੰਜਾਬ ਦੀਆਂ ਨਜ਼ਰਾਂ ਜਿਹੜੀਆਂ ਉਹ ਟਿਕੀਆਂ ਨੇ ਕਿ ਪ੍ਰਧਾਨ ਮੰਤਰੀ ਇਸ ਮੌਕੇ ਤੇ ਕੀ ਐਲਾਨ ਜਿਹੜਾ ਉਹ ਕਰ ਸਕਦੇ ਆ।
ਸੋ ਇਹ ਸਾਡੀਆਂ ਵੀ ਨਜ਼ਰਾਂ ਜਿਹੜੀਆਂ ਇਹਦੇ ਉੱਤੇ ਜ਼ਰੂਰ ਟਿਕੀਆਂ ਰਹਿਣਗੀਆਂ, ਜਿਹਦੇ ਸੰਬੰਧੀ ਅਸੀਂ ਬਾਅਦ ਵਿੱਚ ਪ੍ਰੋਗਰਾਮ ਕਰਾਂਗੇ ਕਿ ਪ੍ਰਧਾਨ ਮੰਤਰੀ ਫੇਰੀ ਦਾ ਪੰਜਾਬ ਨੂੰ ਕੀ ਮਿਲਿਆ ਜਾਂ ਕੀ ਨਹੀਂ ਮਿਲਿਆ, ਇਹ ਤਾਂ ਹੁਣ ਕੁਝ ਸਮੇਂ ਬਾਅਦ ਜਿਹੜਾ ਉਹ ਪਤਾ ਜਿਹੜਾ ਲੱਗ ਜਾਏਗਾ। ਬਾਕੀ ਜਿਹੜਾ ਪ੍ਰਸ਼ਨ ਤੁਸੀਂ ਮੈਨੂੰ ਕੀਤਾ, ਉਹ ਕੀਤਾ ਹੈ ਮੈਡਮ ਨਵਜੋਤ ਕੌਰ ਸਿੱਧੂ ਵੱਲੋਂ। ਨਵਜੋਤ ਕੌਰ ਸਿੱਧੂ ਹੁਣੀ ਉਦੋਂ ਚਰਚਾਵਾਂ 'ਚ ਆਉਂਦੇ ਨੇ ਕਿ ਜਦੋਂ ਉਹਨਾਂ ਨੇ 500 ਕਰੋੜ ਰੁਪਏ ਵਾਲੀ ਗੱਲ ਜਿਹੜੀ ਚਲਾਈ ਕਿ ਮੁੱਖ ਮੰਤਰੀ ਦਾ ਅਹੁਦਾ ਕਾਂਗਰਸ ਦੇ ਵਿੱਚ ਉਹਨਾਂ ਨੂੰ ਮਿਲਦਾ ਹੈ ਜਿਹੜਾ 500 ਕਰੋੜ ਰੁਪਈਆ ਦਿੰਦਾ ਹੈ, ਤਾਂ ਕੁਦਰਤੀ ਨਾਲ ਹੀ ਉਹਨਾਂ ਨੇ ਇਹ ਗੱਲ ਕਹੀ ਕਿ ਨਵਜੋਤ ਸਿੰਘ ਸਿੱਧੂ ਉਸ ਵਕਤ ਸਰਗਰਮ ਹੋਣਗੇ ਜੇ ਉਹਨਾਂ ਨੂੰ ਕੋਈ ਮੁੱਖ ਮੰਤਰੀ ਦਾ ਚਿਹਰਾ ਐਲਾਨਦੇ ਨੇ। ਇਸ ਗੱਲ ਨੂੰ ਲੈ ਕੇ ਕਾਂਗਰਸ ਜਿਹੜੀ ਸੀ ਉਹ ਕਾਫੀ ਖਫਾ ਹੋਈ ਤੇ ਪੰਜਾਬ ਕਾਂਗਰਸ ਦੇ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਵੱਲੋਂ ਉਹਨਾਂ ਨੂੰ ਕਾਂਗਰਸ ਦੀ ਮੁੱਢਲੀ ਮੈਂਬਰਸ਼ਿਪ ਤੋਂ ਜਿਹੜਾ ਉਹ ਖਾਰਜ, ਜਿਹੜਾ ਉਹ ਮੁਅੱਤਲ ਜਿਹੜਾ ਉਹ ਕਰ ਦਿੱਤਾ ਜਾਂਦਾ। ਉਸ ਮਗਰੋਂ ਨਵਜੋਤ ਕੌਰ ਸਿੱਧੂ ਜਿਹੜੇ ਨੇ ਕਾਫੀ ਬਿਆਨਬਾਜ਼ੀ ਕਰਦੇ ਆ, ਫਿਰ ਬਾਅਦ 'ਚ ਉਹ ਚੁੱਪ ਵੀ ਕਰ ਜਾਂਦੇ ਆ। ਪਰ ਉਸੇ ਸਮੇਂ ਦੇ ਦੌਰਾਨ ਉਹਨਾਂ ਵੱਲੋਂ ਜਿਹੜੇ ਭਾਜਪਾ ਦੇ ਪ੍ਰਧਾਨ ਨੇ ਜੇਪੀ ਨੱਡਾ, ਸਾਬਕਾ ਪ੍ਰਧਾਨ ਜਿਹੜੇ ਹੁਣ ਤਾਂ ਹੋਰ ਨਹੀਂ, ਉਹਨਾਂ ਨਾਲ ਉਹਨਾਂ ਮੁਲਾਕਾਤ ਕੀਤੀ ਜਾਂਦੀ ਆ। ਉਹਨਾਂ ਦੇ ਬਕਾਇਦਾ ਤੌਰ ਤੇ ਸੋਹਲੇ ਜਿਹੜੇ ਉਹ ਗਾਏ ਜਾਂਦੇ ਨੇ ਉਹਨਾਂ ਵੱਲੋਂ, ਔਰ ਨਾਲ ਹੀ ਨਾਲ ਉਹਨਾਂ ਨੇ ਉਸ ਸਮੇਂ ਜਿਹੜਾ ਨਵਜੋਤ ਸਿੰਘ ਸਿੱਧੂ ਨੇ ਜਾਂ ਨਵਜੋਤ ਕੌਰ ਸਿੱਧੂ ਉਹਨਾਂ ਨੇ ਪੰਜਾਬ ਦੇ ਵਿੱਚ ਵਿਸ਼ਵ ਹਿੰਦੂ ਪ੍ਰੀਸ਼ਦ ਨਾਲ ਮਿਲ ਕੇ ਗਊਆਂ ਨੂੰ ਬਚਾਉਣ ਦਾ ਵੀ ਕੰਮ ਜਿਹੜਾ ਸੀ ਉਹ ਸ਼ੁਰੂ ਕਰਨ ਦਾ ਐਲਾਨ ਜਿਹੜਾ ਉਹ ਕੀਤਾ। ਭਾਵ ਉਸ ਤੋਂ ਪਤਾ ਲੱਗਣ ਲੱਗ ਪਿਆ ਸੀ ਕਿ ਨਵਜੋਤ ਕੌਰ ਸਿੱਧੂ ਇਹ ਕਾਂਗਰਸ ਨੂੰ ਕਿਸੇ ਸਮੇਂ ਵੀ ਜਿਹੜੀ ਛੱਡ ਸਕਦੇ ਆ ਜਾਂ ਬਾਏ ਬਾਏ ਕਰ ਸਕਦੇ ਆ। ਸੋ ਬੀਤੀ ਰਾਤ ਉਹਨਾਂ ਵੱਲੋਂ ਐਕਸ ਦੇ ਉੱਤੇ ਇੱਕ ਮੈਸੇਜ ਪਾ ਕੇ ਬਕਾਇਦਾ ਤੌਰ ਤੇ ਕਾਂਗਰਸ ਛੱਡਣ ਦਾ ਜਿਹੜਾ ਐਲਾਨ ਆ ਉਹ ਕਰ ਦਿੱਤਾ ਗਿਆ, ਔਰ ਨਾਲ ਹੀ ਉਹਨਾਂ ਨੇ ਰਾਜੇ ਵੜਿੰਗ ਨੂੰ, ਜਿਹੜੇ ਪੰਜਾਬ ਕਾਂਗਰਸ ਦੇ ਪ੍ਰਧਾਨ ਨੇ, ਉਹਨਾਂ ਨੂੰ ਆੜੇ ਹੱਥੀਂ ਲਿਆ, ਕਾਂਗਰਸ ਦੀ ਬੇੜੀ ਡੋਬਣ ਵਾਲਾ ਕਿਹਾ। ਬਹੁਤ ਕੁਝ ਉਹਨਾਂ ਨੇ ਰਾਜਾ ਵੜਿੰਗ ਦੇ ਸੰਬੰਧੀ ਜਿਹੜਾ ਬੋਲਿਆ ਹੈ। ਸੁਭਾਵਿਕ ਸੀ ਕਿ ਇਹੋ ਜਿਹੇ ਹੀ ਬਿਆਨ ਜਿਹੜੇ ਆਉਣੇ ਸੀ। ਹੁਣ ਜਿਹੜਾ ਇਹ ਪ੍ਰਸ਼ਨ ਹੈ ਕਿ ਪ੍ਰਧਾਨ ਮੰਤਰੀ ਦੀ ਐਨ ਪੰਜਾਬ ਫੇਰੀ ਤੋਂ ਪਹਿਲਾਂ ਨਵਜੋਤ ਕੌਰ ਸਿੱਧੂ ਦਾ ਅਸਤੀਫਾ, ਕਾਂਗਰਸ ਤੋਂ ਛੱਡਣਾ, ਤਾਂ ਕੀ ਉਹ ਭਾਜਪਾ ਵਿੱਚ ਸ਼ਾਮਲ ਜਿਹੜੇ ਉਹ ਹੋ ਸਕਦੇ ਨੇ? ਇਹ ਇੱਕ ਬੜਾ ਵੱਡਾ ਜਿਹੜਾ ਪ੍ਰਸ਼ਨ ਹੈ। ਬਾਕੀ ਇਹਦੀ ਅਸਲੀਅਤ ਕੀ ਹੈ ਜਾਂ ਕੀ ਨਹੀਂ, ਇਹ ਤਾਂ ਕੇਵਲ ਨਵਜੋਤ ਕੌਰ ਸਿੱਧੂ ਹੀ ਜਾਣਦੇ ਨੇ। ਪਰ ਬੀਤੇ ਸਮੇਂ ਦੇ ਵਿੱਚ ਜਿਸ ਤਰੀਕੇ ਨਾਲ ਉਹਨਾਂ ਨੇ ਪੰਜਾਬ ਜਿਹੜੇ ਭਾਜਪਾ ਦੇ ਪ੍ਰਧਾਨ ਸਨ ਜੇਪੀ ਨੱਡਾ, ਉਹਨਾਂ ਨਾਲ ਮੁਲਾਕਾਤ ਕੀਤੀ, ਵਿਸ਼ਵ ਹਿੰਦੂ ਪ੍ਰੀਸ਼ਦ ਨਾਲ ਗੱਲਬਾਤ ਕੀਤੀ, ਤਾਂ ਧਰੁਵੀਕਰਨ ਜਿਹੜਾ ਹਿੰਦੂ ਧਰੁਵੀਕਰਨ ਦੀ ਨੀਤੀ ਦੇ ਅਨੁਸਾਰ ਉਹਨਾਂ ਨੇ ਲੱਗਦਾ ਕਿ ਭਾਜਪਾ ਦਾ ਜਿਹੜਾ ਪੱਲਾ ਆ ਉਹਨਾਂ ਨੇ ਫੜਨ ਦਾ ਜਿਹੜਾ ਮੂਡ ਜਿਹੜਾ ਉਹ ਬਣਾ ਲਿਆ ਹੈ। ਸਾਡੇ ਕੋਲ ਜਿਸ ਤਰੀਕੇ ਨਾਲ ਅੱਜ ਤੋਂ ਕੁਝ ਦਿਨ ਪਹਿਲਾਂ ਆਪਾਂ ਇਹ ਗੱਲ ਕੀਤੀ ਸੀ ਆਪਣੇ ਇਸ ਪ੍ਰੋਗਰਾਮ 'ਚ ਕਿ ਪੰਜਾਬ ਕਾਂਗਰਸ ਦਾ ਇੱਕ ਵੱਡਾ ਚਿਹਰਾ ਜਿਹੜਾ ਆ, ਖਾਸ ਤੌਰ ਤੇ ਜਿੱਦਣ ਅਮਿਤ ਸ਼ਾਹ ਹੋਣਾਂ ਦੀ ਫੇਰੀ ਆ 22 ਫਰਵਰੀ ਨੂੰ ਪੰਜਾਬ ਦੇ ਵਿੱਚ ਮੋਗੇ ਦੇ ਵਿੱਚ ਜਿਹੜੀ ਰੈਲੀ ਹੋਣੀ ਆ, ਉਹਦੇ ਵਿੱਚ ਪਤਾ ਲੱਗਾ ਸੀ ਕਿ ਪੰਜਾਬ ਕਾਂਗਰਸ ਦਾ ਇੱਕ ਵੱਡਾ ਚਿਹਰਾ ਭਾਜਪਾ ਨੂੰ ਜੁਆਇਨ ਕਰ ਸਕਦਾ ਆ। ਤੇ ਹੁਣ ਜਿਹੋ ਜਿਹੇ ਹਾਲਾਤ ਇਸ ਵੇਲੇ ਜਿਹੜੇ ਬਣੇ ਨੇ, ਖਾਸ ਤੌਰ ਤੇ ਨਵਜੋਤ ਕੌਰ ਸਿੱਧੂ ਨੇ ਜਿਸ ਤਰੀਕੇ ਨਾਲ ਇਹ ਐਕਸ ਦੇ ਉੱਤੇ ਜਾਣਕਾਰੀ ਦਿੱਤੀ ਔਰ ਬੀਤੇ ਸਮੇਂ 'ਚ ਜਿਸ ਤਰੀਕੇ ਨਾਲ ਭਾਜਪਾ ਦੇ ਪ੍ਰਤੀ ਉਹਨਾਂ ਦਾ ਪ੍ਰੇਮ ਜਿਹੜਾ ਉਹ ਸਾਹਮਣੇ ਆਇਆ, ਤਾਂ ਜੋ ਸੂਤਰਾਂ ਤੋਂ ਸਾਨੂੰ ਜਾਣਕਾਰੀ ਮਿਲੀ ਉਸ ਸਮੇਂ ਵੀ ਅਸੀਂ ਅੱਜ ਵੀ ਇਹ ਗੱਲ ਕਹਿ ਰਹੇ ਹਾਂ ਤੇ ਉਹਦੇ ਸੰਬੰਧੀ ਇਹ ਸੀ ਕਿ ਨਵਜੋਤ ਕੌਰ ਸਿੱਧੂ ਜਿਹੜਾ ਆ ਉਹ ਜਿਹੜੇ ਨੇ ਉਹ ਭਾਜਪਾ ਨੂੰ ਜੁਆਇਨ ਜਿਹੜਾ ਉਹ ਕਰ ਸਕਦੇ ਆ, ਖਾਸ ਤੌਰ ਤੇ ਜਦੋਂ ਅਮਿਤ ਸ਼ਾਹ ਹੁਣੀ ਵਿੱਚ ਆਉਣਗੇ, ਜੋ ਸੂਤਰਾਂ ਨੇ ਸਾਨੂੰ ਜਿਹੜੀ ਇਸ ਦੀ ਜਾਣਕਾਰੀ ਦਿੱਤੀ ਸੀ। ਸੋ ਅੱਜ ਹੁਣ ਜਿਸ ਤਰੀਕੇ ਦੇ ਨਾਲ Narendra Modi ਹੁਣੀ ਆ ਰਿਹਾ ਔਰ ਉਸ ਤੋਂ ਪਹਿਲਾਂ ਉਹਨਾਂ ਵੱਲੋਂ ਬਕਾਇਦਾ ਤੌਰ ਤੇ ਰਿਜ਼ਾਈਨ ਜਿਹੜਾ ਉਹ ਕਾਂਗਰਸ ਨੂੰ ਛੱਡਣ ਦਾ ਜਿਹੜਾ ਐਲਾਨ ਹੈ ਉਹ ਕਰ ਦਿੱਤਾ ਗਿਆ, ਤਾਂ ਪੋਸੀਬਿਲਿਟੀ ਤਾਂ ਇਹ ਤਾਂ ਕਿਆਸ ਰਹੀਆਂ ਸਿਆਸੀ ਪੰਡਤਾਂ ਵੱਲੋਂ ਬੜਾ ਸਮਾਂ ਪਹਿਲਾਂ ਦੀਆਂ ਲਾਈਆਂ ਜਾ ਰਹੀਆਂ ਨੇ ਕਿ ਉਹ ਹੁਣ ਭਾਜਪਾ 'ਚ ਹੀ ਜਾਣਗੇ, ਕਿਉਂਕਿ ਦੇਖੋ ਪਹਿਲਾਂ ਵੀ ਉਹ ਭਾਜਪਾ 'ਚ ਸਨ। ਜਦੋਂ ਅਕਾਲੀ ਭਾਜਪਾ ਗੱਠਜੋੜ ਸਰਕਾਰ ਪੰਜਾਬ 'ਚ ਬਣਦੀ ਆ ਤਾਂ ਕੁਦਰਤੀ ਤੌਰ ਤੇ ਭਾਜਪਾ ਦੇ ਨਾਲ ਉਹਨਾਂ ਦੀਆਂ ਜੜ੍ਹਾਂ ਜਿਹੜੀਆਂ ਬੜੀਆਂ ਡੂੰਘੀਆਂ ਨੇ, ਚਾਹੇ ਨਵਜੋਤ ਸਿੰਘ ਸਿੱਧੂ ਹੋਵੇ ਤੇ ਚਾਹੇ ਨਵਜੋਤ ਕੌਰ ਸਿੱਧੂ ਹੋਣ। ਉਸ ਤੋਂ ਬਾਅਦ ਨਵਜੋਤ ਸਿੰਘ ਸਿੱਧੂ ਨੇ ਭਾਜਪਾ ਦੀ ਲੋਕ ਸਭਾ ਦੀ ਟਿਕਟ ਜਿਹੜੀ ਲੜੀ ਹੈ, ਸਾਰਿਆਂ ਨੂੰ ਪਤਾ ਹੈਗਾ, ਤਾਂ ਕਾਂਗਰਸ ਦੇ ਵਿੱਚ ਉਹ ਚਲੇ ਗਏ। ਸ਼੍ਰੋਮਣੀ ਅਕਾਲੀ ਦਲ ਦੇ ਨਾਲ ਉਹਨਾਂ ਦਾ ਜਿਹੜਾ ਅਸੀਂ ਕਹਿ ਸਕਦੇ ਗੱਲ ਜਿਹੜੀ ਹੈ ਕਦੇ ਬਣੀ ਨਹੀਂ, ਹਮੇਸ਼ਾ ਇੱਕ ਦੂਜੇ ਦੇ ਉਹ ਵਿਰੋਧੀ ਰਹੇ ਨੇ ਅਕਾਲੀ ਦਲ ਦੀਆਂ ਨੀਤੀਆਂ ਨੂੰ ਲੈ ਕੇ। ਕਾਂਗਰਸ ਨੂੰ ਉਹਨਾਂ ਨੇ ਵੇਖ ਲਿਆ ਤੇ Aam Aadmi Party ਦੇ ਵਿੱਚ ਵੀ ਉਹਨਾਂ ਦੇ ਜਾਣ ਦੀ ਜਿਹੜੀ ਉਹ ਗੱਲ ਚੱਲੀ ਸੀ, ਪਰ ਉਸ ਸਮੇਂ ਉਹ ਗੱਲ ਜਿਹੜੀ ਉਹ ਖਤਮ ਹੋ ਗਈ ਤੇ ਫਿਰ ਮੁੜ ਕੇ ਉਹਨਾਂ ਕੋਲ ਰਸਤਾ ਜਿਹੜਾ ਇਹੋ ਹੀ ਬਚਦਾ ਹੈਗਾ ਕਿ ਜਿਹੜਾ ਪੰਜਾਬ ਭਾਜਪਾ ਦਾ, ਭਾਰਤੀ ਜਨਤਾ ਪਾਰਟੀ ਦਾ। ਕੱਲ੍ਹ ਨਵਜੋਤ ਸਿੰਘ ਸਿੱਧੂ ਦਾ ਇੱਕ ਹੋਰ ਵੀਡੀਓ ਵੀ ਸਾਹਮਣੇ ਆਇਆ ਸੀ, ਜਿਹਦੇ ਵਿੱਚ ਉਹਨਾਂ ਨੇ ਆਪਣੇ ਘਰ ਦੀ ਵੀਡੀਓ ਪਾ ਕੇ ਦੱਸਿਆ ਕਿ ਮੇਰਾ ਇਹ ਘਰ ਆ ਤੇ ਲੋਕ ਜਿਹੜੇ ਆ ਦੇਸ਼ ਦੇ ਮਤਲਬ ਕਿ ਇਹ ਤਰੀਕੇ ਨਾਲ ਕੁਰਸੀਆਂ ਨੂੰ ਖਾ ਗਏ। ਇਸ ਤਰ੍ਹਾਂ ਦਾ ਉਹਨਾਂ ਨੇ ਇੱਕ ਸ਼ੇਰ ਆਪਣੇ ਸ਼ਾਇਰਾਨਾ ਅੰਦਾਜ਼ ਦੇ ਵਿੱਚ ਇੱਕ ਮੈਸੇਜ ਜਿਹੜਾ ਉਹਨਾਂ ਨੇ ਖੁਦ ਵੀ ਕੱਲ੍ਹ ਦੇਣ ਦੀ ਜਿਹੜੀ ਕੋਸ਼ਿਸ਼ ਜਿਹੜੀ ਉਹ ਕੀਤੀ ਸੀ। ਤਾਂ ਗੱਲ ਤਾਂ ਸੱਚੀ ਤਾਂ ਆਪਣੇ ਰੱਖੜਾ ਜੀ ਇਹੋ ਹੀ ਨੇ ਕਿ ਜਿਹੜੇ ਰਾਜਨੀਤਿਕ ਲੋਕ ਹੁੰਦੇ ਆ ਉਹ ਰਾਜਨੀਤੀ ਕਰਨ ਤੋਂ ਬਿਨਾਂ ਰਹਿ ਨਹੀਂ ਸਕਦੇ। ਤਾਂ ਇਸ ਵੇਲੇ ਕੇਵਲ ਤੇ ਕੇਵਲ ਭਾਰਤੀ ਜਨਤਾ ਪਾਰਟੀ ਹੀ ਉਹਨਾਂ ਵਾਸਤੇ ਇਹ ਬਚਦੀ ਹੈ ਕਿ ਜਿੱਥੇ ਉਹ ਜਾ ਸਕਦੇ ਆ, ਹੋਰ ਕੋਈ ਰਸਤਾ ਜਿਹੜਾ ਉਹਨਾਂ ਕੋਲ ਬਚਦਾ ਨਹੀਂ ਹੈਗਾ ਜੇ ਉਹਨਾਂ ਨੇ ਸਿਆਸੀ ਜੀਵਨ ਜਿਹੜਾ ਉਹ ਜੀਉਣਾ ਹੈਗਾ। ਤਾਂ ਜੋ ਸੂਤਰਾਂ ਨੇ ਸਾਨੂੰ ਦੱਸਿਆ ਕਿ ਅਮਿਤ ਸ਼ਾਹ ਉਹਨਾਂ ਦੇ ਨਾਲ ਗੱਲਬਾਤ ਜਿਹੜੀ ਹੋ ਚੁੱਕੀ ਹੀ, ਮਤਲਬ ਹੋ ਚੁੱਕੀ ਆ, ਪਰ ਉਹਨਾਂ ਨੂੰ ਅਜੇ ਉਹ ਟਾਈਮ ਜਿਹੜਾ ਉਹ ਨਹੀਂ ਮਿਲ ਰਿਹਾ ਜਾਂ ਟਾਈਮ ਦਾ ਕੋਈ ਅਸੀਂ ਕਹਿ ਸਕਦੇ ਹਾਂ ਕਿ ਥੋੜ੍ਹਾ ਜਿਹਾ ਫੇਰ ਬਦਲ ਦੀ ਕੋਈ ਸਥਿਤੀ ਜਿਹੜੀ ਹੈਗੀ ਆ ਕਿ ਅਮਿਤ ਸ਼ਾਹ ਉਹਨਾਂ ਦੇ ਨਾਲ ਕਾਫੀ ਉਹ ਟੱਚ ਨੇ ਜਿਹੜੇ ਭਾਰਤ ਦੇ ਗ੍ਰਹਿ ਮੰਤਰੀ ਨੇ, ਔਰ ਅਸਲ 'ਚ ਭਾਜਪਾ ਦੇ ਉਹ ਚਾਣਕੀਆ ਜਿਨ੍ਹਾਂ ਨੂੰ ਮੰਨਿਆ ਜਾਂਦਾ ਆ, ਤੇ ਜਦੋਂ ਵੀ ਉਹਨਾਂ ਵੱਲੋਂ ਟਾਈਮ ਮਿਲਦਾ ਤਾਂ ਹੋ ਸਕਦਾ ਕਿ ਉਹ 22 ਫਰਵਰੀ ਜਿਹੜੀ ਮੋਗਾ ਫੇਰੀ ਆ ਉਸ ਦੇ ਵਿੱਚ ਉਹ ਭਾਜਪਾ ਨੂੰ ਜੁਆਇਨ ਜਿਹੜਾ ਉਹ ਕਰ ਸਕਦੇ ਆ। ਹੁਣ ਤਾਂ ਇਹ ਵੀ ਪਤਾ ਲੱਗਾ ਕਿ ਕਾਂਗਰਸ ਦੇ ਕੁਝ ਹੋਰ ਨੇਤਾ ਜਿਹੜਾ ਅੱਜ ਜਿਹੜੇ ਨੇ ਪ੍ਰਧਾਨ ਮੰਤਰੀ Narendra Modi ਜਦੋਂ ਆਉਣਗੇ, ਇਹ ਮਤਲਬ ਅਫਵਾਹਾਂ ਨੇ ਕਿ ਕਾਂਗਰਸ ਦੇ ਉੱਚ ਨੇਤਾ ਜਿਹੜੇ ਨੇ, ਕਈ ਜਿਹੜੇ ਬੜੇ ਸਰਕਰਦਾ ਨੇਤਾ ਨੇ, ਉਹ ਵੀ ਕਾਂਗਰਸ ਨੂੰ ਛੱਡ ਕੇ ਭਾਰਤੀ ਜਨਤਾ ਪਾਰਟੀ 'ਚ ਸ਼ਾਮਲ ਜਿਹੜਾ ਉਹ ਹੋ ਸਕਦੇ ਆ। ਤਾਂ ਹੁਣ ਰੱਖੜਾ ਜੀ ਜਿਹੜਾ ਸਵਾਲ ਆ ਕਿ ਜੇਕਰ ਬੀਬੀ ਨਵਜੋਤ ਕੌਰ ਸਿੱਧੂ ਜਾਂ ਸਿੱਧੂ ਜੋੜਾ ਭਾਰਤੀ ਜਨਤਾ ਪਾਰਟੀ 'ਚ ਸ਼ਾਮਲ ਹੁੰਦਾ ਤਾਂ ਫਿਰ ਉਹ ਨੇਤਾ ਜਿਹੜੇ ਪਹਿਲਾਂ ਸ਼ਾਮਲ ਹੋ ਚੁੱਕੇ ਨੇ ਕੀ ਇਸ ਚੀਜ਼ ਨੂੰ ਉਹ ਟੋਲਰੇਟ ਕਰਨਗੇ, ਜਿਨ੍ਹਾਂ ਵਿੱਚ ਸੁਨੀਲ ਜਾਖੜ ਹੈ, ਕੈਪਟਨ ਅਮਰਿੰਦਰ ਸਿੰਘ ਨਵਜੋਤ ਸਿੰਘ ਸਿੱਧੂ ਦਾ ਜਾਂ ਸਿੱਧੂ ਜੋੜੇ ਦਾ ਕੱਟੜ ਵਿਰੋਧੀ ਹੈ, ਤਾਂ ਫਿਰ ਇੱਕ ਮਿਆਨ 'ਚ ਦੋ ਤਲਵਾਰਾਂ ਇਹ ਕਿਸ ਤਰੀਕੇ ਨਾਲ ਰਹਿਣਗੀਆਂ?
ਇਹ ਆਪਣੇ ਆਪ ਦੇ ਵਿੱਚ ਬੜਾ ਵੱਡਾ ਜਿਹੜਾ ਪ੍ਰਸ਼ਨ ਹੈਗਾ, ਕਿਉਂਕਿ ਭਾਜਪਾ ਦੇ ਵਿੱਚ ਹੁਣ ਇਹ ਸਾਰੇ ਨੇਤਾ ਜਿਹੜੇ ਆ ਜਾ ਚੁੱਕੇ ਆ ਜਿਹੜੇ ਕਿਸੇ ਸਮੇਂ ਕਾਂਗਰਸ ਦੇ ਸਰਕਰਦਾ ਚਿਹਰੇ ਹੁੰਦੇ ਸਨ, ਚਾਹੇ ਕੈਪਟਨ ਅਮਰਿੰਦਰ ਹੋਵੇ, ਸਾਹਿਬ ਸੁਨੀਲ ਜਾਖੜ ਹੋਵੇ, ਕਈ ਬੰਦੇ ਜਿਹੜੇ ਨਾਮੀ ਚਿਹਰੇ ਸਨ ਉਹ ਕਾਂਗਰਸ ਦੇ ਵਿੱਚ ਜਾ ਚੁੱਕੇ ਆ, ਮਾਫ ਕਰਨਾ ਭਾਜਪਾ 'ਚ ਜਾ ਚੁੱਕੇ ਆ। ਤੇ ਜੇ ਹੁਣ ਨਵਜੋਤ ਸਿੰਘ ਸਿੱਧੂ ਜਾਂ ਸਿੱਧੂ ਜੋੜਾ ਵੀ ਭਾਜਪਾ 'ਚ ਜੁਆਇਨ ਕਰਤਾ ਤਾਂ ਫਿਰ ਕੈਪਟਨ ਅਮਰਿੰਦਰ ਸਿੰਘ ਦੇ ਨਾਲ ਉਹਨਾਂ ਦਾ ਕਿਸ ਤਰੀਕੇ ਦਾ ਵਰਤਾਓ ਜਿਹੜਾ ਹੋਊਗਾ, ਕਿਸ ਤਰੀਕਾ ਕੀ ਫਿਰ ਕੈਪਟਨ ਅਮਰਿੰਦਰ ਸਿੰਘ ਭਾਜਪਾ ਨੂੰ ਛੱਡਣਗੇ? ਕਿਉਂਕਿ ਇੱਕ ਮਿਆਨ 'ਚ ਦੋ ਤਲਵਾਰਾਂ ਤਾਂ ਜਿਹੜੀਆਂ ਉਹ ਰਹਿ ਨਹੀਂ ਸਕਦੀਆਂ, ਕਿਉਂਕਿ ਕੈਪਟਨ ਅਮਰਿੰਦਰ ਸਿੰਘ ਨੂੰ ਜਦੋਂ ਕਾਂਗਰਸ ਨੇ ਕੁਰਸੀ ਤੋਂ ਲਾਹਿਆ ਤਾਂ ਉਸ ਵਕਤ ਨਵਜੋਤ ਸਿੰਘ ਸਿੱਧੂ ਉਹਨਾਂ ਦਾ ਬਤੌਰ ਟਰੰਪ ਕਾਰਡ ਬਣ ਕੇ ਉਹਨੇ ਅਹਿਮ ਭੂਮਿਕਾ ਜਿਹੜੀ ਨਿਭਾਈ ਸੀ। ਤਾਂ ਅਜਿਹੀ ਸੂਰਤ ਵਿੱਚ ਕੈਪਟਨ ਅਮਰਿੰਦਰ ਸਿੰਘ ਇਸ ਚੀਜ਼ ਨੂੰ ਕਿਵੇਂ ਬਰਦਾਸ਼ਤ ਕਰੂਗਾ? ਦੂਜੇ ਪਾਸੇ ਸੁਨੀਲ ਜਾਖੜ ਜਿਹੜਾ ਇੱਕ ਵੱਡਾ ਹਿੰਦੂ ਚਿਹਰਾ ਕਾਂਗਰਸ ਦਾ ਸਨ, ਉਹ ਭਾਜਪਾ 'ਚ ਚਲੇ ਗਏ ਤੇ ਉਹ ਵੀ ਆਪਣੇ ਆਪ ਨੂੰ ਮੁੱਖ ਮੰਤਰੀ ਦੇ ਦਾਅਵੇਦਾਰ ਦੇ ਰੂਪ 'ਚ ਚਾਹਣਗੇ ਕਿ ਸਾਨੂੰ ਪੇਸ਼ ਕੀਤਾ ਜਾਵੇ। ਹੁਣ ਭਾਜਪਾ ਦੀ ਰਣਨੀਤੀ ਕੀ ਹੈ, ਭਾਜਪਾ ਦਲਿਤ ਚਿਹਰੇ ਤੇ ਕਾਰਡ ਖੇਡਦੀ ਹੈ, ਕੀ ਖੇਡਦੀ, ਇਹ ਤਾਂ 2027 'ਚ ਪਤਾ ਲੱਗੂਗਾ। ਪਰ ਇਹ ਜਿਹੜੇ ਕਾਂਗਰਸੀ ਜਿਹੜੇ ਕਾਂਗਰਸ ਨੂੰ ਛੱਡ ਕੇ ਭਾਜਪਾ 'ਚ ਜਾ ਚੁੱਕੇ ਆ, ਤੇ ਜੇਕਰ ਹੁਣ ਸਿੱਧੂ ਜੋੜਾ ਵੀ ਉਹਨਾਂ 'ਚ ਜਾ ਰਲਦਾ ਤਾਂ ਫਿਰ ਉਹੋ ਜਿਹੀ ਰਾਜਨੀਤੀ ਜਿਹੜੀ ਉਹਨਾਂ ਦੀ ਰਾਜਨੀਤੀ ਕਿਹੋ ਜਿਹੀ ਹੋਊਗੀ, ਕੀ ਇੱਕ ਦੂਜੇ ਦੀਆਂ ਲੱਤਾਂ ਖਿੱਚਣਗੇ ਜਾਂ ਇੱਕ ਦੂਜੇ ਨੂੰ ਫਿਰ ਨੀਵਾਂ ਵਿਖਾਉਣ ਦਾ ਯਤਨ ਕਰਨਗੇ ਤੇ ਜਾਂ ਫਿਰ ਉਹਨਾਂ ਦੇ ਆਉਣ ਤੋਂ ਨਾਲ ਇਹ ਉਹ ਪਾਰਟੀ ਛੱਡ ਦੇਣਗੇ? ਇਹ ਵੀ ਅਹਿਮ ਪ੍ਰਸ਼ਨ ਜਿਹੜਾ ਉਹ ਬਣਦਾ ਹੈਗਾ, ਕਿਉਂਕਿ ਕੈਪਟਨ ਅਮਰਿੰਦਰ ਸਿੰਘ ਜੋ ਮਰਜ਼ੀ ਹੋ ਜੇ ਉਹ ਨਵਜੋਤ ਸਿੰਘ ਸਿੱਧੂ ਨੂੰ ਬਰਦਾਸ਼ਤ ਜਿਹੜਾ ਉਹ ਨਹੀਂ ਕਰਦਾ, ਨਾ ਹੀ ਪਸੰਦ ਕਰਦਾ ਤੇ ਨਾ ਹੀ ਉਹ ਬਰਦਾਸ਼ਤ ਕਰਦਾ। ਤਾਂ ਅਜਿਹੀ ਸੂਰਤ ਵਿੱਚ ਫਿਰ ਇੱਕੋ ਮੇਜ਼ ਤੇ ਇੱਕੋ ਪਲੇਟਫਾਰਮ ਤੇ ਕਿਸ ਤਰੀਕੇ ਨਾਲ ਖਲੋ ਕੇ ਉਹ ਇੱਕ ਦੂਜੇ ਨੂੰ ਜਿਤਾਉਣ ਦੀਆਂ ਜਿਹੜੀਆਂ ਗੱਲਾਂ ਕਰਨਗੇ। ਬਾਕੀ ਰੱਖੜਾ ਜੀ ਇਹ ਵੀ ਹੈ ਕਿ ਰਾਜਨੀਤੀ ਦੇ ਵਿੱਚ ਕੋਈ ਕਦੀ ਕੋਈ ਦਾ ਕੋਈ ਸਦੀਵੀ ਦੋਸਤ ਨਹੀਂ ਹੁੰਦਾ, ਦੁਸ਼ਮਣ ਨਹੀਂ ਹੁੰਦਾ। ਇਹਦਾ ਵਕਤ ਦੇ ਅਨੁਸਾਰ ਜਿਹੜੀਆਂ ਨਜ਼ਾਕਤ ਜਿਹੜੀ ਪਛਾਣੀ ਜਾਂਦੀ, ਨਬਜ ਪਛਾਣ ਕੇ ਲੋਕ ਪਾਲਾ ਬਦਲਣ ਲੱਗਿਆ ਵੀ ਮਿੰਟ ਨਹੀਂ ਲਾਉਂਦੇ ਰਾਜਨੀਤੀ ਦੇ ਵਿੱਚ, ਇਹ ਵੀ ਜ਼ਰੂਰ ਹੁੰਦਾ। ਪਰ ਜਿਸ ਤਰੀਕੇ ਦੇ ਕੱਟੜ ਵਿਰੋਧੀ ਹਨ ਔਰ ਭਾਜਪਾ ਇਹਨਾਂ ਨੂੰ ਇੱਕ ਪਲੇਟਫਾਰਮ ਤੇ ਜੇ ਲੈ ਆਉਂਦੀ ਹੈ ਤਾਂ ਫਿਰ ਇਹਨਾਂ ਦੇ ਵਿੱਚ ਮੁੱਖ ਮੰਤਰੀ ਦਾ ਚਿਹਰਾ ਕੌਣ ਹੋਊਗਾ? ਕਿਉਂਕਿ ਨਵਜੋਤ ਕੌਰ ਸਿੱਧੂ ਨੇ ਤੇ ਇਹ ਐਲਾਨ ਕੀਤਾ ਹੈ ਕਿ ਅਸੀਂ ਤਾਂ ਤਾਂ ਲੜਾਂਗੇ, ਆਵਾਂਗੇ ਕਿ ਜੇ ਸਾਨੂੰ ਕੋਈ ਮੁੱਖ ਮੰਤਰੀ ਨਵਜੋਤ ਸਿੰਘ ਸਿੱਧੂ ਨੂੰ ਬਣਾਊਗਾ। ਤੇ ਭਾਜਪਾ ਦੇ ਵਿੱਚ ਫਿਰ ਮੁੱਖ ਮੰਤਰੀਆਂ ਬਣਨ ਦੀ ਲਾਈਨ ਜਿਹੜੀ ਬੜੀ ਲੰਮੀ ਆ। ਬਾਕੀ ਭਾਜਪਾ ਇੱਕ ਅਨੁਸ਼ਾਸਨ ਵਾਲੀ ਪਾਰਟੀ ਆ, ਉੱਥੇ ਇੰਨਾ ਕੋਈ ਜਰਾ ਕੋਈ ਬੰਦਾ ਕਰਦਾ ਨਹੀਂ, ਉੱਥੇ ਮੈਸੇਜ ਆਉਂਦਾ ਤਾਂ ਅਗਲੇ ਦੂਜੇ ਪਾਸੇ ਹਟ ਜਾਂਦੇ ਤੇ ਅਗਲੇ ਨੂੰ ਮੁੱਖ ਮੰਤਰੀ ਬਣਾ ਦਿੱਤਾ ਜਾਂਦਾ। ਚਲੋ ਖੈਰ, ਇਹ ਗੱਲ ਹੁਣ ਲੰਮੀ ਹੋ ਰਹੀ ਹੈ। ਦੇਖਦੇ ਹਾਂ ਕਿ ਨਵਜੋਤ ਕੌਰ ਸਿੱਧੂ ਦਾ ਅੱਜ ਪ੍ਰਧਾਨ ਮੰਤਰੀ Narendra ਜਦੋਂ ਮੋਦੀ ਆਉਣਗੇ ਕਿ ਉਹਨਾਂ ਨਾਲ ਕੋਈ ਉਹਨਾਂ ਦੀ ਮਿਲਣੀ ਹੁੰਦੀ ਹੈ ਜਾਂ ਨਹੀਂ ਹੁੰਦੀ। ਅੱਜ ਦੀ ਉਹਨਾਂ ਦੀ ਫੇਰੀ ਔਰ ਨਵਜੋਤ ਕੌਰ ਸਿੱਧੂ ਦਾ ਇਹ ਟਵੀਟ ਜਿਹੜਾ ਇੱਕ ਕਾਫੀ ਵੱਡਾ ਸੰਕੇਤ ਆ ਕਿ ਆਉਂਦੇ ਦਿਨਾਂ 'ਚ ਉਹ ਸਿਆਸੀ ਭੁਚਾਲ ਜਿਹੜਾ ਲਿਆ ਸਕਦੇ ਨੇ।
ਬਿਲਕੁਲ ਅਣਖੀ ਸਰ, ਅੱਜ ਬਹੁਤ ਉਮੀਦਾਂ ਨੇ ਕਿ ਜਦੋਂ ਦੇਸ਼ ਦੇ ਪ੍ਰਧਾਨ ਮੰਤਰੀ ਪੰਜਾਬ ਆਉਣਗੇ ਤਾਂ ਕੁਝ ਐਲਾਨ ਵੀ ਪੰਜਾਬ ਦੇ ਲਈ ਕਰਕੇ ਜਾਣਗੇ। ਵਿਸ਼ੇਸ਼ ਪੈਕੇਜ ਦੀ ਮੰਗ ਕੀਤੀ ਜਾ ਰਹੀ ਆ, ਬੰਦੀ ਸਿੰਘਾਂ ਦੀ ਰਿਹਾਈ ਦਾ ਮੁੱਦਾ ਚੁੱਕਿਆ ਜਾ ਰਿਹਾ। ਸੋ ਦੇਖਣਾ ਹੋਵੇਗਾ ਕਿ ਪ੍ਰਧਾਨ ਮੰਤਰੀ ਜਦੋਂ ਪੰਜਾਬ ਆਉਂਦੇ ਨੇ ਤਾਂ ਕਿਹੜਾ ਸਿਆਸੀ ਧਮਾਕਾ ਕਰਦੇ ਨੇ ਜਾਂ ਪੰਜਾਬ ਦੇ ਲਈ ਕੀ ਰਾਹਤ ਦਾ ਐਲਾਨ ਕਰਕੇ ਜਾਂਦੇ ਨੇ। ਉੱਧਰ ਹੀ ਜੇਕਰ ਮੈਂ ਅੱਗੇ ਵੱਲ ਨੂੰ ਵਧਾਂ ਤਾਂ 328 ਪਾਵਨ ਸਰੂਪਾਂ ਦਾ ਮਾਮਲਾ ਲਗਾਤਾਰ ਗੁੰਝਲ ਹੁੰਦਾ ਦਿਖਾਈ ਦੇ ਰਿਹਾ। ਪਹਿਲਾਂ ਰੇੜਕਾ ਸੀ ਕਿ ਆਖਰਕਾਰ ਉਹ 328 ਸਰੂਪ ਗਏ ਕਿੱਥੇ, ਹੁਣ ਤੱਕ ਉਹਨਾਂ 328 ਸਰੂਪਾਂ ਦਾ ਪਤਾ ਨਹੀਂ ਲੱਗ ਪਾਇਆ। ਤਾਂ ਇਸ ਦੇ ਚੱਲਦਿਆਂ ਹੀ ਇੱਕ ਇਹ ਖਬਰ ਸਾਹਮਣੇ ਆ ਗਈ ਕਿ 328 ਨਹੀਂ ਜੀ, 800 ਤੋਂ ਵੱਧ ਸਰੂਪ ਗਾਇਬ ਹੋਏ ਨੇ। ਇਹ ਮਾਮਲਾ ਕਿੱਥੋਂ ਸਾਹਮਣੇ ਆ ਗਿਆ ਤੇ ਕਿਵੇਂ ਇਹ 328 ਸਰੂਪਾਂ ਦੇ ਮਾਮਲੇ ਨੂੰ ਹੋਰ ਗੁੰਝਲਦਾਰ ਕਰ ਰਹੇ?
ਆ ਦੇਖੋ, ਜਿਹੜੀ ਸਿੱਟ ਆ ਉਹਦੇ ਵੱਲੋਂ ਜਾਂਚ ਜਿਹੜੀ ਉਹ ਜਾਰੀ ਹੈ ਔਰ ਸਿੱਟ ਨੂੰ ਜਿਹੜੀ ਐਪਲੀਕੇਸ਼ਨ ਦਿੱਤੀ ਜਾਂ FIR ਜਿਹੜੀ ਲਾਂਚ ਕਰਾਈ ਗਈ ਸੀ, ਉਹ ਭਾਈ ਬਲਦੇਵ ਸਿੰਘ ਵਡਾਲਾ ਸਿੱਖ ਸਦਭਾਵਨਾ ਦਲ ਵੱਲੋਂ ਜਿਹੜੀ ਉਹ ਕਰਾਈ ਗਈ ਸੀ। ਤੇ ਸਿੱਖ ਸਦਭਾਵਨਾ ਦਲ ਜਿਹੜਾ ਇਸ ਵੇਲੇ ਹਾਈ ਕੋਰਟ ਦੇ ਵਿੱਚ ਵੀ ਇਸ ਕੇਸ ਨੂੰ ਲੈ ਕੇ ਆਪਣਾ ਕੰਮ ਜਿਹੜਾ ਉਹ ਦਾਇਰ ਆ, ਉਹਨੇ ਪਟੀਸ਼ਨ ਜਿਹੜੀ ਉੱਥੇ ਦਾਇਰ ਜਿਹੜੀ ਉਹ ਕੀਤੀ ਸੀ, ਤਾਂ ਉੱਥੇ ਉਹ ਕੇਸ ਜਿਹੜਾ ਉਹ ਚੱਲਦਾ ਪਿਆ। ਹੁਣ ਕੱਲ੍ਹ ਸਿੱਟ ਨੇ ਕੱਲ੍ਹ ਔਰ ਪਰਸੋਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਕਈ ਮੁਲਾਜ਼ਮਾਂ ਦੇ ਬਿਆਨ ਜਿਹੜੇ ਉਹ ਦਰਜ ਕੀਤੇ ਨੇ ਤੇ ਕੱਲ੍ਹ ਸੋਮਵਾਰ ਵਾਸਤੇ ਵੀ ਉਹਨਾਂ ਨੂੰ ਸੱਦਿਆ ਹੈ ਕਿ ਸਿੱਟ ਦੇ ਦਫ਼ਤਰ ਵਿੱਚ ਤੁਸੀਂ ਆਓ ਤੇ ਤੁਹਾਡੇ ਜਿਹੜੇ ਬਿਆਨ ਨੇ, ਇਹਨਾਂ ਦੇ ਵਿੱਚ ਕਈ ਰਿਟਾਇਰ ਸੇਵਾ ਮੁਕਤ ਹੋ ਚੁੱਕੇ ਵਿਅਕਤੀ ਨੇ ਤੇ ਕਈ ਮੌਜੂਦਾ ਸਰਵਿਸ ਦੇ ਵਿੱਚ ਵੀ। ਇਸ ਗੱਲ ਨੂੰ ਲੈ ਕੇ ਗਿਆਨੀ ਰਘਬੀਰ ਸਿੰਘ ਜਿਹੜੇ ਅਕਾਲ ਤਖਤ ਸਾਹਿਬ ਦੇ ਸਾਬਕਾ ਜਥੇਦਾਰ ਨੇ ਤੇ ਮੌਜੂਦਾ ਦਰਬਾਰ ਸਾਹਿਬ ਦੇ ਹੈੱਡ ਗ੍ਰੰਥੀ ਆ, ਉਹਨਾਂ ਵੱਲੋਂ ਕਾਫੀ ਨੁਕਤਾਚੀਨੀ ਜਿਹੜੀ ਉਹ ਕੀਤੀ ਗਈ ਆ। ਉਹਨਾਂ ਨੇ ਕਿਹਾ ਕਿ ਜਾਂਚ ਹੋਣੀ ਚਾਹੀਦੀ ਆ, ਪਰ ਇਹ ਜਿਹੜੇ ਕਰਮਚਾਰੀਆਂ ਨੂੰ ਮਾਨਸਿਕ ਤੇ ਸਰੀਰਕ ਤੌਰ ਤੇ ਤਸ਼ੱਦਦ ਜਿਹੜਾ ਸ਼ੋਸ਼ਣ ਆ ਉਹ ਨਹੀਂ ਕਰਨਾ ਚਾਹੀਦਾ। ਸਿੱਟ ਨੂੰ ਚਾਹੀਦਾ ਕਿ ਉਹਨੇ ਇਸ ਚੀਜ਼ ਨੂੰ ਧਿਆਨ ਦੇ ਵਿੱਚ ਰੱਖੇ। ਗਿਆਨੀ ਰਘਬੀਰ ਸਿੰਘ ਹੋਣਾਂ ਦੀ ਇਹ ਸਟੇਟਮੈਂਟ ਜਿਹੜੀ ਉਹ ਅੱਜ ਆਈ ਆ। ਹੁਣ ਦੂਜੇ ਪਾਸੇ ਸਿੱਖ ਸਦਭਾਵਨਾ ਦਲ ਵੱਲੋਂ ਜਿਹੜੀ ਉੱਥੇ ਹਾਈ ਕੋਰਟ 'ਚ ਜਿਹੜਾ ਕੇਸ ਚੱਲ ਰਿਹਾ, ਉਹਦੇ ਵਿੱਚ ਹੁਣ ਨਵੇਂ ਤੱਥ ਜਿਹੜੇ ਉਹ ਸਾਹਮਣੇ ਆਏ ਆ ਔਰ ਇਹ ਗੱਲ ਕਹੀ ਗਈ ਹੈ ਕਿ ਜਿਹੜੇ 12 ਲੱਖ 600 12 ਲੱਖ 478 ਕੁਝ ਇਸ ਦੇ ਪੰਨੇ ਜਿਹੜੇ ਨੇ ਉਹ ਅਨਅਧਿਕਾਰਤ ਤੌਰ ਤੇ ਛਾਪੇ ਗਏ, ਜਿਸ ਨਾਲ ਜਿਹੜੇ ਪਾਵਨ ਜਿਹੜੇ ਸਰੂਪ ਗੁੰਮ ਹੋਏ ਨੇ ਉਹਨਾਂ ਦੀ ਗਿਣਤੀ 380 ਨਹੀਂ ਬਲਕਿ 800 ਸਰੂਪਾਂ ਤੱਕ ਜਿਹੜੀ ਉਹ ਜਾ ਪਹੁੰਚਦੀ ਹੈ। ਹੁਣ ਆਪਣੇ ਆਪ ਦੇ ਵਿੱਚ ਇਹ ਬੜਾ ਵੱਡਾ ਖੁਲਾਸਾ ਹੈ ਕਿ ਜਿਹੜਾ ਹਾਈ ਕੋਰਟ ਦੇ ਵਿੱਚ ਉਹਨਾਂ ਨੇ ਇਹ ਜਿਹੜੀ ਪਟੀਸ਼ਨ ਜਾਂ ਇਹ ਰਿਪੋਰਟ ਜਿਹੜੀ ਦਾਇਰ ਕੀਤੀ ਹੈਗੀ ਆ, ਖਾਸ ਤੌਰ ਤੇ ਸਿੱਖ ਸਦਭਾਵਨਾ ਦੇ ਦਲ ਦੇ ਪਟੀਸ਼ਨਰਾਂ ਵੱਲੋਂ, ਵਕੀਲ ਵੱਲੋਂ, ਤਾਂ ਅਜਿਹੀ ਸਥਿਤੀ ਦੇ ਵਿੱਚ ਹੁਣ ਮਸਲਾ ਜਿਹੜਾ ਸਿੱਟ ਵਾਸਤੇ ਬੜਾ ਗੰਭੀਰ ਜਿਹੜਾ ਉਹ ਬਣ ਜਾਂਦਾ, ਕਿਉਂਕਿ ਹੁਣ ਗੱਲ 380 ਸਰੂਪਾਂ ਦੀ ਨਹੀਂ ਆ, ਹੁਣ 880 ਸਰੂਪਾਂ ਦੀ ਆ। ਜਿਸ ਤਰੀਕੇ ਨਾਲ ਉਹਨਾਂ ਨੇ 12 ਲੱਖ ਸਮਥਿੰਗ ਪੇਜਾਂ ਦੀ ਗੱਲ ਕੀਤੀ ਜਿਹੜੇ ਅਨਅਧਿਕਾਰਤ ਤੌਰ ਤੇ ਛਾਪੇ ਗਏ, ਨਾ ਕਿਸੇ ਦੀ ਕੋਈ ਇਜਾਜ਼ਤ ਲਈ, ਉਹ ਕਿਉਂ ਛਾਪੇ ਗਏ ਤੇ ਉਹ ਜੇ ਛਾਪਣ ਉਪਰੰਤ ਉਹ ਕਿੱਥੇ ਗਏ? ਇਹ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਇੱਕ ਨਵਾਂ ਮੋੜ ਜਿਹੜਾ ਇਹ ਸਾਰੇ ਮਾਮਲੇ ਦੇ ਵਿੱਚ ਲਿਆ ਰਹੇ ਨੇ। ਤਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਿਹੜੀ ਪਹਿਲਾਂ ਇਸ ਮਸਲੇ ਤੇ ਕੇਵਲ ਤੇ ਕੇਵਲ ਭਾਈ ਈਸ਼ਰ ਸਿੰਘ ਦੀ ਰਿਪੋਰਟ ਨੂੰ ਲੈ ਕੇ ਹੀ ਆਪਣਾ ਪੱਲਾ ਝਾੜਦੀ ਰਹੀ ਆ, ਦਿਨੋਂ ਦਿਨ ਉਹ ਫਸਦੀ ਜਾ ਰਹੀ ਹੈ। ਹੁਣ ਇਹ ਮਸਲਾ ਜਿਹੜਾ ਹੁਣ ਸਿੱਟ ਦਾ ਜਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਨਹੀਂ ਰਿਹਾ, ਹੁਣ ਮਸਲਾ ਮਾਨਯੋਗ ਪੰਜਾਬ ਤੇ ਹਰਿਆਣਾ ਹਾਈ ਕੋਰਟ ਦੇ ਵਿੱਚ ਚੱਲਦਾ ਪਿਆ, ਜਿੱਥੇ ਅਗਲਿਆਂ ਨੇ ਤੱਥ ਜਿਹੜੇ ਪੇਸ਼ ਕਰ ਦਿੱਤੇ ਆ ਤੇ ਕਾਨੂੰਨ ਤਾਂ ਰਖੜਾ ਸਾਹਿਬ ਸਾਰਿਆਂ ਵਾਸਤੇ ਬਰਾਬਰ ਆ, ਚਾਹੇ ਉਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਪ੍ਰਧਾਨ ਹੋਵੇ ਤੇ ਚਾਹੇ ਆਮ ਮੁਲਾਜ਼ਮ ਹੋਵੇ। ਤੇ ਜੇਕਰ ਇਹ ਸਾਰੀ ਸਥਿਤੀ ਦੇ ਵਿੱਚ ਕੋਰਟ ਨੇ ਹੁਣ ਇਹ ਫੈਸਲਾ ਜਿਹੜਾ ਸੁਰੱਖਿਅਤ ਰੱਖ ਲਿਆ, ਉਹਨੇ ਗੱਲ ਜਿਹੜੀ ਉਹ ਫੈਸਲਾ ਕੁਝ ਤਰੀਕਾਂ ਵਾਸਤੇ ਅੱਗੇ ਜਿਹੜਾ ਪਾ ਦਿੱਤਾ ਹੈਗਾ, ਪਰ ਇਹ ਮਸਲੇ ਦੇ ਵਿੱਚ ਹੁਣ ਸਿੱਟ ਨੇ ਜਿਹੜੀ ਜਾਂਚ ਕੀਤੀ ਆ ਜਾਂ ਸਿੱਟ ਜਿਸ ਤਰੀਕੇ ਨਾਲ ਅਗਾਂਹ ਵੱਧ ਰਹੀ ਆ, ਤਾਂ ਇਹ ਮਸਲਾ ਹੋਰ ਗੁੰਝਲਦਾਰ ਜਿਹੜਾ ਬਣਦਾ ਜਾ ਰਿਹਾ ਤੇ ਨਿੱਤ ਦਿਨ ਨਵੇਂ ਜਿਹੜੇ ਮੋੜ ਜਿਹੜੇ ਆ ਇਸ ਮਸਲੇ ਦੇ ਵਿੱਚ ਜਿਹੜੇ ਉਹ ਆ ਰਹੇ ਆ। ਪਹਿਲਾਂ ਤਾਂ 380 ਸਰੂਪਾਂ ਦਾ ਹੀ ਨਹੀਂ ਪਤਾ ਲੱਗ ਰਿਹਾ, ਹਾਲਾਂਕਿ ਸਿੱਟ ਨੇ ਇੰਨੀ ਗੱਲ ਕਹੀ ਕਿ ਅਸੀਂ ਕੋਈ ਸਰੂਪਾਂ ਦੀ ਜਿਹੜੀ ਜਾਂਚ ਆ ਉਹ ਕਰ ਲਈ, ਲਾਗੇ ਪਹੁੰਚ ਗਏ ਆ, ਪਰ ਹੁਣ ਇਹ ਮੁੱਦਾ ਜਦੋਂ ਲਾਗੇ ਆ ਗਿਆ ਔਰ ਜਿਸ ਤਰੀਕੇ ਨਾਲ ਉਹਨਾਂ ਨੇ ਪੇਜਾਂ ਦੀ ਗੱਲ ਕੀਤੀ, ਜਿਹੜੇ ਪੇਜ ਅਨਅਧਿਕਾਰਤ ਤੌਰ ਤੇ ਛਾਪੇ ਗਏ ਔਰ ਜਿਨ੍ਹਾਂ ਦੀ ਗਿਣਤੀ 880 ਤੇ ਸਰੂਪਾਂ ਤੱਕ ਪਹੁੰਚਦੀ ਆ, ਇਹ ਆਪਣੇ ਆਪ ਦੇ ਵਿੱਚ ਬੜਾ ਹੈਰਾਨ ਕਰਨ ਵਾਲਾ ਜਿਹੜਾ ਅਸੀਂ ਤੱਥ ਹੈ ਜਿਹੜਾ ਇਸ ਵੇਲੇ ਲੋਕਾਂ ਦੇ ਜਾਂ ਸੰਗਤ ਦੇ ਸਾਹਮਣੇ ਆਇਆ ਔਰ ਸੰਗਤ ਇਹ ਜਾਣਨਾ ਚਾਹੁੰਦੀ ਹੈ ਕਿ ਆਖਰ ਇਹ ਹੋ ਕੀ ਰਿਹਾ। ਪਹਿਲਾਂ ਤਾਂ 2007 ਤੋਂ ਪਹਿਲਾਂ ਤਾਂ ਇਹ ਗੁਰੂ ਗ੍ਰੰਥ ਸਾਹਿਬ ਜਿਹੜੇ ਭਾਈ ਚਤਰ ਸਿੰਘ ਜੀਵਨ ਸਿੰਘ ਜਿਹੜਾ ਉਹ ਛਾਪਦੇ ਰਹੇ, ਠੀਕ ਆ, ਉਹ ਛਾਪਦੇ ਰਹੇ, ਪਰ ਜੇਕਰ ਹੁਣ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਅਧੀਨ ਜਿਹੜੀ ਪ੍ਰੈਸ ਆ, ਜੇਕਰ ਉਹ ਇਸ ਤਰੀਕੇ ਨਾਲ ਛਾਪਦੀ ਆ, 12 ਲੱਖ ਪੰਨੇ ਅਨਅਧਿਕਾਰਤ ਤੌਰ ਤੇ ਹੀ ਛਪ ਜਾਂਦੇ ਆ, ਤਾਂ ਫਿਰ ਛਪਣ ਦੀ ਇਜਾਜ਼ਤ ਕਿਸ ਨੇ ਦਿੱਤੀ, ਉਹਦੀ ਸ਼ਾਹੀ ਕਿੱਥੋਂ ਆਈ? ਹੁਣ ਉਸ ਦਿਨ ਜਿਹੜੇ ਭੌਰ ਸਾਹਿਬ ਨੇ, ਸੁਖਦੇਵ ਸਿੰਘ ਭੌਰ ਜਿਹੜੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰ ਨੇ ਤੇ ਦੂਜੇ ਪਾਸੋਂ ਜਨਰਲ ਸੈਕਟਰੀ ਜਿਹੜੇ ਐਸਜੀਪੀਸੀ ਰਹਿ ਚੁੱਕੇ, ਉਹਨਾਂ ਨੇ ਬੜੇ ਮਹੱਤਵਪੂਰਨ ਸਵਾਲ ਉਹ ਦਿਨ ਉਠਾਏ ਸੀ ਇੱਕ ਦਿਨ ਪ੍ਰੋਗਰਾਮ ਦੇ ਵਿੱਚ ਕਿਸੇ ਪਰ ਮੈਂ ਦੇਖ ਰਿਹਾ ਸੀ, ਉਹ ਕਹਿੰਦੇ ਜੀ ਨਹੀਂ ਜੀ ਇਸ ਤਰ੍ਹਾਂ ਹੁੰਦਾ, ਬਕਾਇਦਾ ਤੌਰ ਤੇ ਸ਼ਾਹੀ ਪਤਾ ਲੱਗਦੀ ਆ, ਪੇਜ ਪਤਾ ਲੱਗਦੇ ਆ, ਇਸ ਤਰ੍ਹਾਂ ਇਸ ਤਰ੍ਹਾਂ ਉਹਨਾਂ ਪਰ ਕਿ ਇਹ ਛਾਪਣ ਦੀ ਜਿਹੜੀ ਪ੍ਰਕਿਰਿਆ ਆ, ਇਹ ਕਹਿੰਦੇ ਏਡੀ ਸੌਖੀ ਨਹੀਂ, ਬੜੀ ਗੁੰਝਲਦਾਰ ਆ, ਪੂਰਾ ਰਿਕਾਰਡ ਜਿਹੜਾ ਉਹ ਰੱਖਿਆ ਜਾਂਦਾ। ਤੇ ਜੇ ਫਿਰ ਪੂਰਾ ਰਿਕਾਰਡ ਰੱਖਿਆ ਜਾਂਦਾ ਤਾਂ ਫਿਰ ਇਹ 12 ਲੱਖ ਪੰਨੇ ਜਿਹੜੇ ਅਨਅਧਿਕਾਰਤ ਤੌਰ ਤੇ ਕਿਵੇਂ ਛਪ ਗਏ? ਇਹ ਆਪਣੇ ਆਪ ਦੇ ਵਿੱਚ ਵੱਡਾ ਪ੍ਰਸ਼ਨ ਆ। ਤਾਂ ਹੁਣ ਇਸ ਮਸਲੇ 'ਚ ਦੇਖਣਾ ਕਿ ਸਿੱਟ ਇਸ ਮਸਲੇ ਨੂੰ ਕਿਵੇਂ ਲੈਂਦੀ, ਕੀ ਉਹ ਆਪਣੀ ਜਾਂਚ 380 ਪਾਵਨ ਸਰੂਪਾਂ ਦੇ ਘੇਰੇ ਤੱਕ ਹੀ ਸੀਮਿਤ ਰੱਖਦੀ ਆ ਤੇ ਜਾਂ ਇਹ ਜਾਂਚ ਜਿਹੜੀ ਆ ਹੁਣ ਜਾ ਕੇ 880 ਸਰੂਪਾਂ ਤੇ ਪਹੁੰਚਦੀ ਆ। ਪਰ ਹਾਂ, ਜਿਹੜੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵਾਸਤੇ ਜਿਹੜੀਆਂ ਅਸੀਂ ਕਹਿ ਸਕਦੇ ਆ ਆਏ ਦਿਨ ਜਿਹੜੀਆਂ ਮੁਸ਼ਕਲਾਂ ਉਹ ਜ਼ਰੂਰ ਖੜੀਆਂ ਹੁੰਦੀਆਂ ਪਈਆਂ ਨੇ ਤੇ ਸ਼੍ਰੋਮਣੀ ਕਮੇਟੀ ਦਾ ਜਿਹੜਾ ਵਕਾਰ ਆ ਇਸ ਵੇਲੇ ਪੂਰਨ ਦਾਅ ਤੇ ਜਿਹੜਾ ਲੱਗਾ ਹੈ। ਤੇ ਦੂਜੇ ਪਾਸੇ ਜਿਹੜੇ ਸਤਿੰਦਰ ਕੋਹਲੀ ਸੀ ਉਹਨੂੰ ਵੀ ਅਦਾਲਤ ਵੱਲੋਂ ਕੋਈ ਰਾਹਤ ਜਿਹੜੀ ਆ ਉਹ ਨਹੀਂ ਮਿਲੀ, ਉਹ ਅਜੇ ਵੀ ਉਸੇ ਤਰੀਕੇ ਨਾਲ ਪੁਲਿਸ ਦੇ ਰਿਮਾਂਡ ਤੇ ਹੀ ਹਨ।
ਬਿਲਕੁਲ ਅਣਖੀ ਸਰ, ਆਉਣ ਵਾਲੇ ਦਿਨਾਂ ਦੇ ਵਿੱਚ ਬਹੁਤ ਵੱਡੇ ਬਦਲਾਅ ਆ ਜੋ ਇਸ ਮਾਮਲੇ ਦੇ ਵਿੱਚ ਦੇਖਣ ਨੂੰ ਮਿਲ ਸਕਦੇ, ਕਿਉਂਕਿ ਪਹਿਲਾਂ ਲਗਾਤਾਰ ਰੇੜਕਾ ਇਸ ਗੱਲ ਦਾ ਸੀ ਕਿ ਆਖਰਕਾਰ ਉਹ 328 ਸਰੂਪ ਗਏ ਕਿਵੇਂ, ਕਿਵੇਂ ਉਹਨਾਂ ਦੀ ਛਪਾਈ ਹੋਈ, ਕਿਵੇਂ ਉਹ ਵੰਡੇ ਗਏ, ਇਸ ਨੂੰ ਲੈ ਕੇ ਲਗਾਤਾਰ ਸਵਾਲ ਬਣੇ ਹੋਏ ਸੀ। ਪਰ ਹੁਣ 328 ਦੇ ਵਿੱਚੋਂ ਵੀ 880 ਤੇ ਜਾ ਕੇ ਗੱਲ ਵਗ ਗਈ ਆ। ਹੁਣ ਸਿੱਟ ਤੇ ਦੇਖਣਾ ਹੋਊਗਾ ਕਿ ਸਿੱਟ ਇਸ ਮਾਮਲੇ ਦੇ ਵਿੱਚ ਕਿਵੇਂ ਕਾਰਵਾਈ ਕਰਦੀ ਹੈ ਜਾਂ ਐਸਜੀਪੀਸੀ ਦਾ ਇਸ ਮਾਮਲੇ ਦੇ ਵਿੱਚ ਕਿਵੇਂ ਜਵਾਬ ਹੋਵੇਗਾ। ਜੋ ਪੰਥਕ ਟਕਰਾਅ ਬੀਤੇ ਦਿਨਾਂ ਤੋਂ ਹੀ ਚੱਲ ਰਿਹਾ ਸੀ ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਹੋਰ ਗਹਿਰਾ ਹੁੰਦਾ ਦਿਖਾਈ ਦੇ ਰਿਹਾ। ਉੱਥੇ ਹੀ ਜੇਕਰ ਮੈਂ ਅੱਗੇ ਗੱਲ ਕਰਾਂ ਤਾਂ ਬਿਕਰਮ ਸਿੰਘ ਮਜੀਠੀਆ ਦੀ ਸੁਰੱਖਿਆ ਦਾ ਮੁੱਦਾ ਜੀ, ਲਗਾਤਾਰ ਇਸ ਮਾਮਲੇ ਨੂੰ ਲੈ ਕੇ ਵੀ ਖਦਸ਼ਾ ਜਤਾਇਆ ਜਾ ਰਿਹਾ ਕਿ ਬਿਕਰਮ ਸਿੰਘ ਮਜੀਠੀਆ ਦੀ ਸੁਰੱਖਿਆ ਨੂੰ ਖਤਰਾ ਹੈ। ਬੀਤੇ ਕੱਲ ਅਦਾਲਤ ਦੇ ਵਿੱਚ ਸੀਲਬੰਦ ਰਿਪੋਰਟ ਵੀ ਪੇਸ਼ ਕੀਤੀ ਗਈ, ਉਸ ਰਿਪੋਰਟ ਦੇ ਵਿੱਚ ਕੀ ਕੁਝ ਜ਼ਿਕਰ ਕੀਤਾ ਗਿਆ?
ਦੇਖੋ, ਬਿਕਰਮ ਸਿੰਘ ਮਜੀਠੀਆ ਦੀ ਸੁਰੱਖਿਆ ਬੀਤੇ ਦਿਨਾਂ ਤੋਂ ਕਾਫੀ ਚਰਚਾਵਾਂ ਦਾ ਜਿਹੜਾ ਵਿਸ਼ਾ ਬਣੀ ਹੋਈ ਆ ਔਰ ਖਾਸ ਤੌਰ ਤੇ ਇਹ ਪਤਾ ਲੱਗਾ ਸੀ ਕਿ ਬੱਬਰ ਖਾਲਸਾ ਇੰਟਰਨੈਸ਼ਨਲ ਵੱਲੋਂ ਉਹਨਾਂ ਨੂੰ ਜੇਲ੍ਹ ਦੇ ਵਿੱਚ ਜਿਹੜਾ ਹਮਲਾ ਜਿਹੜਾ ਉਹ ਕੀਤਾ ਜਾ ਸਕਦਾ ਤੇ ਫਿਰ ਮਾਨਯੋਗ ਹਾਈ ਕੋਰਟ ਵੱਲੋਂ ਜੇਲ੍ਹਾਂ ਦੇ ਨਾਲ ਸੰਬੰਧਿਤ ਵਿਭਾਗ ਵੱਲੋਂ ਬਿਕਰਮ ਸਿੰਘ ਮਜੀਠੀਆ ਦੀ ਸੁਰੱਖਿਆ ਦੇ ਸੰਬੰਧੀ ਜਿਹੜੀ ਜਾਂਚ ਕਰਨ ਵਾਸਤੇ ਉਹ ਕਿਹਾ ਗਿਆ ਸੀ। ਤਾਂ ਉਹ ਕੱਲ ਸੀਲਬੰਦ ਰਿਪੋਰਟ ਜਿਹੜੀ ਆ ਸਰਕਾਰੀ ਪੱਖ ਵੱਲੋਂ ਉਹ ਮਾਨਯੋਗ ਅਦਾਲਤ ਵਿੱਚ ਜਿਹੜੀ ਉਹ ਪੇਸ਼ ਜਿਹੜੀ ਕੀਤੀ ਗਈ ਆ, ਤੇ ਅਜੇ ਉਹ ਰਿਪੋਰਟ ਜਿਹੜੀ ਆ ਉਹ ਖੁੱਲੀ ਨਹੀਂ, ਰਿਪੋਰਟ ਜਿਹੜੀ ਅਦਾਲਤ ਦੇ ਕੋਲ ਹੈਗੀ ਸੀਲਬੰਦ ਜਿਹੜੀ ਆ। ਦੂਜੇ ਪਾਸੇ ਬਿਕਰਮ ਸਿੰਘ ਮਜੀਠੀਆ ਦੇ ਵਕੀਲਾਂ ਨੇ ਕੱਲ ਤਰੀਕ ਸੀ ਉਹ ਪੇਸ਼ ਹੋਏ ਵੀਡੀਓ ਕਾਨਫਰੰਸਿੰਗ ਲਈ। ਉੱਥੇ ਵਕੀਲਾਂ ਨੇ ਇਹ ਦੋਸ਼ ਲਾਇਆ ਕਿ ਇਹ ਸੁਰੱਖਿਆ ਦਾ ਬਹਾਨਾ ਲਾ ਕੇ ਜਿਹੜੀ ਬਿਕਰਮ ਸਿੰਘ ਮਜੀਠੀਆ ਦੀ ਮੌਲਿਕ ਆਜ਼ਾਦੀ ਆ ਉਹਦਾ ਹਨਨ ਜਿਹੜਾ ਹੋ ਰਿਹਾ, ਮੌਲਿਕ ਅਧਿਕਾਰਾਂ ਦਾ ਹਨਨ ਹੋ ਰਿਹਾ, ਕਿਉਂਕਿ ਜਦੋਂ ਉਹਨਾਂ ਦੇ ਵਕੀਲ ਮਿਲਣ ਜਾਂਦੇ ਆ ਤਾਂ ਵੀ ਬਕਾਇਦਾ ਤੌਰ ਤੇ ਕੈਮਰੇ ਜਿਹੜੇ ਉੱਤੇ ਲੱਗੇ ਕੈਮਰੇ ਦੇ ਵਿੱਚ ਹੁੰਦੇ, ਉਹਨਾਂ ਦੀ ਆਵਾਜ਼ ਰਿਕਾਰਡ ਕੀਤੀ ਜਾਂਦੀ ਆ, ਜਾਂ ਜਿਹੜਾ ਵੀ ਕੋਈ ਬੰਦਾ ਉਹਨਾਂ ਨੂੰ ਮਿਲਣ ਜਾਂਦਾ ਆ ਪੂਰਨ ਤੌਰ ਤੇ ਉਹਦੀ ਸਰਵੀਲੈਂਸ ਜਿਹੜੀ ਉਹ ਹੁੰਦੀ ਹੈ। ਸਰਕਾਰ ਉਹਨਾਂ ਦੇ ਇੱਕ ਕਿਸਮ ਦਾ ਜਿਹੜਾ ਮੌਲਿਕ ਅਧਿਕਾਰ ਆ, ਜੇ ਉਹ ਆਪਣੇ ਵਕੀਲ ਨੂੰ ਮਿਲਣਾ ਜਾਂ ਆਪਣੇ ਫੈਮਿਲੀ ਮੈਂਬਰ ਨੂੰ ਮਿਲਣ ਤਾਂ ਉਹ ਇਕੱਲੇ ਮਿਲਣ ਉਹਨਾਂ ਨੂੰ ਨਹੀਂ ਦਿੱਤਾ ਜਾਂਦਾ, ਬਲਕਿ ਪੂਰਨ ਤੌਰ ਤੇ ਉਹਨਾਂ ਦੀ ਆਵਾਜ਼ ਤੱਕ ਜਿਹੜੀ ਆ ਉਹ ਰਿਕਾਰਡ ਕੀਤੀ ਜਾਂਦੀ ਹੈ, ਸੁਣੀ ਜਾਂਦੀ ਹੈ। ਤੇ ਇੱਕ ਕਿਸਮ ਦਾ ਉਹਨਾਂ ਤੇ ਇੱਕ ਮਾਨਸਿਕ ਦਬਾਅ ਜਿਹੜਾ ਬਿਕਰਮ ਸਿੰਘ ਮਜੀਠੀਆ ਦੇ ਜਿਹੜਾ ਉਹ ਪਾਇਆ ਜਾ ਰਿਹਾ ਸੁਰੱਖਿਆ ਦਾ ਹਵਾਲਾ ਦੇ ਕੇ। ਪਰ ਦੂਜੇ ਪਾਸੇ ਸਰਕਾਰ ਵੱਲੋਂ ਹੁਣ ਜਿਹੜੀ ਸੀਲਬੰਦ ਰਿਪੋਰਟ ਪੇਸ਼ ਕੀਤੀ ਗਈ ਆ ਉਹਦੇ 'ਚ ਉਹਨਾਂ ਨੇ ਆਪਣੇ ਤੱਥ ਪੇਸ਼ ਕੀਤੇ ਆ ਕਿ ਜਿਸ ਤਰੀਕੇ ਨਾਲ ਬੀਤੇ ਸਮੇਂ 'ਚ ਪਤਾ ਲੱਗਾ ਸੀ ਕਿ ਬੱਬਰ ਖਾਲਸਾ ਇੰਟਰਨੈਸ਼ਨਲ ਜਿਹੜਾ ਉਹਨਾਂ ਤੇ ਹਮਲਾ ਜਿਹੜਾ ਕਰ ਸਕਦਾ, ਤੇ ਬਾਕੀ ਜੇਲ੍ਹ ਦੇ ਵਿੱਚ ਤਾਂ ਤੁਸੀਂ ਦੇਖ ਲਓ ਪਟਿਆਲਾ ਜੇਲ੍ਹ ਦੇ ਵਿੱਚ ਜਿਸ ਤਰੀਕੇ ਨਾਲ ਸੂਬਾ ਸਰਹੰਦ ਦੇ ਉੱਤੇ ਹਮਲਾ ਹੋਇਆ, ਜਾਂ ਸਮੇਂ ਦੇ ਉਸ ਤੋਂ ਪਹਿਲਾਂ ਅਜੀਤ ਸਿੰਘ ਪੂਲੇ ਦੇ ਉੱਤੇ ਵੀ ਅੰਮ੍ਰਿਤਸਰ ਜੇਲ੍ਹ ਦੇ ਵਿੱਚ ਜਿਹੜਾ ਹਮਲਾ ਹੋਇਆ ਸੀ, ਤਾਂ ਉਹਨਾਂ ਹਮਲਿਆਂ ਨੂੰ ਲੈ ਕੇ ਜਿਹੜੀ ਸਰਕਾਰ ਆ ਸ਼ਾਇਦ ਫੂਕ ਫੂਕ ਕੇ ਕਦਮ ਰੱਖ ਰਹੀ ਹੈ, ਕਿਸੇ ਵੀ ਕੋਈ ਰਿਸਕ ਜਿਹੜਾ ਉਹ ਨਹੀਂ ਲੈਣਾ ਚਾਹੁੰਦੀ, ਜਿਸ ਕਰਕੇ ਉਹਨਾਂ ਨੇ ਆਪਣੇ ਪੱਧਰ ਤੇ ਜਿਹੜੀ ਸੁਰੱਖਿਆ ਆ ਉਹ ਚਾਕ ਚੌਬੰਦ ਜਿਹੜੀ ਕੀਤੀ ਆ ਤੇ ਇਹਦੇ ਸੰਬੰਧੀ ਜਿਹੜੀ ਰਿਪੋਰਟ ਜਿਹੜੀ ਆ ਉਹ ਪੇਸ਼ ਕੀਤੀ ਆ। ਹੁਣ ਉਸ ਰਿਪੋਰਟ 'ਚ ਕੀ ਹੈ ਜਾਂ ਕੀ ਨਹੀਂ ਇਹ ਤਾਂ ਖੁਲਾਸਾ ਨਹੀਂ ਹੋ ਸਕਿਆ, ਇਹ ਤਾਂ ਬਾਅਦ 'ਚ ਪਤਾ ਲੱਗੂਗਾ। ਪਰ ਹੁਣ ਕੱਲ ਇਹ ਵੀ ਪਤਾ ਲੱਗਾ ਕਿ ਜਿਹੜੇ ਰਾਧਾ ਸਵਾਮੀ ਡੇਰੇ ਬਿਆਸ ਦੇ ਮੁਖੀ ਨੇ ਬਾਬਾ ਗੁਰਿੰਦਰ ਸਿੰਘ ਢਿੱਲੋਂ, ਉਹ ਵੀ ਕੱਲ ਜਿਹੜੇ ਨੇ ਬਿਕਰਮ ਸਿੰਘ ਮਜੀਠੀਆ ਨਾਲ ਜੇਲ੍ਹ 'ਚ ਮੁਲਾਕਾਤ ਕਰ ਸਕਦੇ ਆ। ਤੇ ਅੱਜ ਤੋਂ 2 ਦਿਨ ਪਹਿਲਾਂ ਸੁਖਬੀਰ ਸਿੰਘ ਬਾਦਲ ਹੋਣਾ ਨੇ ਜਿਹੜੀ ਮੁਲਾਕਾਤ ਜਿਹੜੀ ਕੀਤੀ ਸੀ। ਹੁਣ ਬਾਬਾ ਜੀ ਜਾ ਕੇ ਹੁਣ ਮਿਹਰ ਕਰਨਗੇ ਇਹ ਤਾਂ ਹੁਣ ਕੱਲ ਪਤਾ ਲੱਗੂਗਾ, ਪਰ ਬਾਬਾ ਜੀ ਦਾ ਜਾ ਕੇ ਆਪਣੇ ਬਿਕਰਮ ਸਿੰਘ ਮਜੀਠੀਆ ਨੂੰ ਮਿਲਣਾ ਆਪਣੇ ਆਪ ਦੇ ਵਿੱਚ ਬੜੀ ਵੱਡੀ ਜਿਹੜੀ ਇਹ ਖਬਰ ਹੈਗੀ ਆ। ਹੁਣ ਦੇਖਦੇ ਆ ਕਿ ਜਦੋਂ ਬਾਬਾ ਜੀ ਬਾਹਰ ਆਉਣਗੇ ਮੁਲਾਕਾਤ ਉਪਰੰਤ ਆਣ ਕੇ ਕੀ ਬਰੀਫਿੰਗ ਜਿਹੜੀ ਉਹ ਕਰਦੇ ਆ। ਬਰੀਫਿੰਗ ਤਾਂ ਅੱਜ ਤੱਕ ਕਦੀ ਉਹਨਾਂ ਨੇ ਕੀਤੀ ਨਹੀਂ ਹੈਗੀ, ਪਰ ਉਹਨਾਂ ਦੀ ਜਿਹੜੀ ਮਿਲਣੀ ਹੁੰਦੀ ਆ ਖਾਸ ਤੌਰ ਤੇ ਜੇਲ੍ਹ ਵਿੱਚ ਜਾ ਕੇ, ਇਹ ਆਪਣੇ ਆਪ ਦੇ ਵਿੱਚ ਬੜਾ ਵੱਡਾ ਹੀ ਸਵਾਲ ਜਿਹੜੇ ਖੜਾ ਕਰ ਦਿੰਦੀ ਆ। ਕਿਉਂਕਿ ਤੁਸੀਂ ਦੇਖ ਲਓ ਕਿ ਆਮ ਜਿੰਨੇ ਵੀ ਲੀਡਰ ਨੇ, ਚਾਹੇ ਪ੍ਰਧਾਨ ਮੰਤਰੀ ਹੋਣ ਜਾਂ ਕਈ ਲੀਡਰ ਹੋਣ, ਉਹ ਸਾਰੇ ਉੱਥੇ ਜਾ ਕੇ ਖੁਦ ਨਤਮਸਤਕ ਹੁੰਦੇ ਆ, ਕਿੱਥੇ? ਡੇਰੇ ਦੇ ਵਿੱਚ ਜਾ ਕੇ। ਤੇ ਦੂਜੇ ਪਾਸੇ ਡੇਰੇ ਦੇ ਮੁਖੀ ਜਿਹੜੇ ਬਾਬਾ ਗੁਰਿੰਦਰ ਸਿੰਘ ਢਿੱਲੋਂ ਜੇ ਆਪ ਜਾ ਕੇ ਬਿਕਰਮ ਸਿੰਘ ਮਜੀਠੀਆ ਨੂੰ ਮਿਲਦੇ ਆ ਤਾਂ ਫਿਰ ਇਹ ਵੇਖਣਾ ਪਊਗਾ ਕਿ ਬਿਕਰਮ ਸਿੰਘ ਮਜੀਠੀਆ ਦਾ ਕੱਦ ਜਿਹੜਾ ਵਾਕਿਆ ਬਾਕੀ ਸਾਰਿਆਂ ਤੋਂ ਵੱਡਾ, ਤੇ ਜਾਂ ਫਿਰ ਇਹ ਮਿਲਣੀ ਕੁਝ ਹੋਰ ਤਰੀਕੇ ਦੇ ਸੰਕੇਤ ਦਿੰਦੀ ਜਾਂ ਇਸ ਮਿਲਣੀ ਦੇ ਪਿੱਛੇ ਕੁਝ ਹੋਰ ਹੈ ਜਿਹੜਾ ਅਜੇ ਤੱਕ ਕਦੇ ਉਹ ਸਾਹਮਣੇ ਨਹੀਂ ਆਉਂਦਾ। ਪਰ ਬਿਕਰਮ ਸਿੰਘ ਮਜੀਠੀਏ ਨੂੰ ਬਾਬੇ ਗੁਰਿੰਦਰ ਸਿੰਘ ਢਿੱਲੋਂ ਹੁਣਾਂ ਦਾ ਜਾ ਕੇ ਖੁਦ ਮਿਲਣਾ ਆਪਣੇ ਆਪ ਦੇ ਵਿੱਚ ਹੀ ਬੜੀ ਵੱਡੀ ਖਬਰ ਜਿਹੜੀ ਬਣ ਜਾਂਦੀ ਆ ਕਿ ਜਿੱਥੇ ਲੱਖਾਂ ਸ਼ਰਧਾਲੂ ਬਾਬੇ ਦੇ ਦਰਸ਼ਨਾਂ ਵਾਸਤੇ ਤਰਸਦੇ ਆ, ਉੱਥੇ ਬਾਬਾ ਜੀ ਖੁਦ ਜਾ ਕੇ ਅੰਦਰ ਜਾ ਕੇ ਬਿਕਰਮ ਸਿੰਘ ਮਜੀਠੀਆ ਨੂੰ ਦਰਸ਼ਨ ਦਿੰਦੇ ਆ। ਖਬਰਾਂ ਤਾਂ ਫਿਰ ਇਹ ਬਣਦੀਆਂ ਬਣਦੀਆਂ।
ਬਿਲਕੁਲ ਅਣਖੀ ਸਰ, ਅੱਜ ਬਜਟ ਵੀ ਪੇਸ਼ ਕੀਤਾ ਜਾਵੇਗਾ, ਬਜਟ ਤੇ ਵੀ ਪੂਰੀ ਨਿਗਾਹ ਰੱਖੀ ਜਾਊਗੀ ਕਿ ਅੱਜ ਦੇਸ਼ ਦੇ ਬਜਟ ਦੇ ਵਿੱਚ ਕਿਹੜੇ ਵਰਗ ਨੂੰ, ਕਿਹੜੇ ਲੋਕਾਂ ਦੇ ਲਈ ਖਾਸ ਧਿਆਨ ਰੱਖਿਆ ਜਾਂਦਾ, ਕੀ ਕੁਝ ਐਲਾਨ ਕੀਤੇ ਜਾਂਦੇ ਆ। ਤੁਸੀਂ ਪ੍ਰੋਗਰਾਮ ਦੇ ਲਈ ਸਾਡੇ ਨਾਲ ਜੁੜੇ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
ਬਹੁਤ ਬਹੁਤ ਸ਼ੁਕਰੀਆ ਰਖੜਾ ਸਾਹਿਬ।
ਤਾਂ ਇਹ ਸੀ ਪ੍ਰੋਫੈਸਰ ਮਨਜੀਤ ਸਿੰਘ ਅਣਖੀ ਜੀ, ਜਿਨ੍ਹਾਂ ਦੇ ਵੱਲੋਂ ਤਮਾਮ ਖਬਰਾਂ ਤੇ ਵਿਚਾਰ ਚਰਚਾ ਕੀਤੀ ਗਈ। ਉਮੀਦ ਹੈ ਦਰਸ਼ਕਾਂ ਨੂੰ ਪ੍ਰੋਗਰਾਮ ਪਸੰਦ ਆਇਆ ਹੋਵੇਗਾ। ਹੋਰ ਵੱਡੀਆਂ ਅਪਡੇਟ ਦੇ ਲਈ ਜੁੜੇ ਰਹੋ Rozana Lok Naad TV ਦੇ ਨਾਲ। ਮੈਨੂੰ ਦਿਓ ਇਜਾਜ਼ਤ, ਧੰਨਵਾਦ।